ਲੈ ਤੇਰੀ ਸਾਈਕਲ।
ਪਾਪਾ, ਸਾਈਕਲ ਹੀ ਮੇਰੀ।
ਲੈ ਆ। ਹਾਂਜੀ ਦੋਸਤੋ, ਅੱਜ ਆਏ ਸੀ ਮੇਰੇ ਹੀ ਪਿੰਡ ਦੇ ਸਰਕਾਰੀ ਸਕੂਲ ਦੇ ਅੰਦਰ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਖਤ ਲਗਾਏ ਗਏ ਆ ਦੋਸਤੋ। ਪੂਰਾ ਸਕੂਲ ਨੂੰ ਹਰਿਆ ਭਰਿਆ ਬਣਾਇਆ ਹੋਇਆ, ਦੇਖ ਸਕਦੇ ਹੋ, ਪਾਰਕ ਲਗਾ ਰੱਖੀ ਆ। ਇਹ ਦੇਖੋ, ਅੱਜ ਸੰਡੇ ਸੀ ਦੋਸਤੋ, ਇਸ ਕਰਕੇ ਅਸੀਂ ਅੱਜ ਸਕੂਲ ਆਏ ਸੀ, ਕਿਉਂਕਿ ਹਰ ਦਿਨ ਤਾਂ ਸਕੂਲ ਲੱਗਦਾ, ਅੱਜ ਸੰਡੇ ਸੀਗਾ। ਇਹ ਦੇਖ ਸਕਦੇ ਹੋ ਦੋਸਤੋ, ਇਹ ਪੁਰਾਣੀ ਬਿਲਡਿੰਗ ਆ, ਲਗਭਗ 1981, 82 ਜਾਂ 85 ਦੇ ਆਰ ਵਾਰ ਆ। ਇਹ ਦੇਖੋ ਦੋਸਤੋ, ਕਿਤੇ ਇਹ ਗਣਿਤ ਦੀ ਪ੍ਰਯੋਗਸ਼ਾਲਾ ਹੁੰਦੀ ਸੀ। ਇਹ ਦੇਖੋ ਦੋਸਤੋ, ਇਹ ਪੁਰਾਣੇ ਟਾਈਮ ਦੇ ਬੂਹੇ ਬਣੇ ਹੋਏ ਆ। ਦੇਖੋ, ਮੋਰਨੀਆਂ ਬਣੀਆਂ ਹੋਈਆਂ। ਇਹ ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ। ਜਦੋਂ ਅਸੀਂ ਵੀ ਨਿੱਕੇ ਨਿੱਕੇ ਹੁੰਦੇ ਸੀ, ਇੱਥੇ ਹੱਥ ਵੀ ਨਹੀਂ ਲੱਗਦਾ ਹੁੰਦਾ ਸੀ। ਤੇ ਸੁੱਖ ਨਾਲ ਅੱਜ ਇਹ ਦੇਖੋ ਦੋਸਤੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਰਾਸ਼ਟਰ ਗਾਨ ਤੇ ਰਾਸ਼ਟਰ ਗੀਤ ਲਿਖਿਆ ਹੋਇਆ ਦੋਸਤੋ। ਇਹ ਪੂਰੇ ਵਿਸ਼ਵ ਦਾ, ਮੰਨ ਕੇ ਚੱਲੋ ਪੂਰੇ ਸੰਸਾਰ ਦਾ, ਇਹ ਪੂਰੇ ਸੰਸਾਰ ਦਾ ਜੋ ਕਿ ਨਕਸ਼ਾ ਦੋਸਤੋ, ਬੱਚਿਆਂ ਨੂੰ ਸਮਝਾਉਂਦੇ ਹੁੰਦੇ ਆ ਟੀਚਰ ਸਾਹਿਬਾਨ। ਇਹ ਦੇਖੋ ਦੋਸਤੋ, ਬਹੁਤ ਹੀ ਵਧੀਆ ਤਰੀਕੇ ਨਾਲ। ਇੱਧਰ ਪ੍ਰਾਇਮਰੀ ਦਾ ਸਕੂਲ ਆ ਦੋਸਤੋ, ਉੱਧਰ ਹਾਈ ਦਾ ਸਕੂਲ ਆ ਦੋਸਤੋ, ਦੇਖ ਸਕਦੇ ਹੋ।